ਪਰਗਾਸ ਕਿੱਦਾਂ ਹੁੰਦਾ ਜਿਹੜਾ ਮਨ ਵਿੱਚ ਹੋਣਾ ਬਾਣੀ ਨੇ ਵਿਆਖਿਆ ਕਰਨੀ ਆਪਣੀ ਅਕਲ ਨਾਲ ਨਹੀਂ ਹੋਣੀ ਤੇ ਬਾਣੀ ਨੇ ਜਵਾਬ ਦਿੱਤਾ ਗੁਰ ਪੂਰਾ ਭੇਟਿਓ ਵਡਭਾਗੀ ਮਨੇ ਭਇਆ ਪ੍ਰਗਾਸਾ ਤੇ ਉਸ ਪ੍ਰਗਾਸ ਨੇ ਕੀ ਦਿਖਾਇਆ ਕੋਏ ਨਾ ਪਹੁੰਚਣ ਹਾਰਾ ਦੂਜਾ ਕੋਏ ਨਾ ਪਹੁੰਚਣ ਹਾਰਾ ਦੂਜਾ ਹੈਗਾ ਦੂਜਾ ਜੀ ਕੋਈ ਜਿਹੜਾ ਪਹੁੰਚੇਗਾ ਬੋਡੀ ਕਰੇਗਾ ਸਾਡੀ ਸਾਹਿਬ ਕਾ ਪਰਵਾਸਾ ਆਪਣੇ ਸਾਹਿਬ ਕਾ ਪਰਵਾਸਾ ਸਾਹਿਬ ਕਾ ਪਰਵਾਸਾ ਆਪਣੇ ਸਾਹਿਬ ਕਾ ਪਰਵਾਸਾ ਉਸ ਜੋਤ ਦੇ ਪ੍ਰਗਾਸ ਨੇ ਇਹ ਦੱਸਿਆ ਵੀ ਦੂਜਾ ਕੋਈ ਨਹੀਂ ਹੈ ਸਿੱਖ ਮਤ ਸਭ ਬੁੱਧਿ ਤੁਮਾਰੀ ਮੰਦਰ ਸ਼ਾਵਾਂ ਤੇਰੇ ਤੁਝ ਮਨ ਅਵਰਨਾ ਜਾਣਾ ਮੇਰੇ ਸਾਈਬਾ ਮੈਂ ਨਹੀਂ ਜਾਣਦਾ ਤਬ ਤੇ ਕੋ ਅੱਖ ਤਰੈ ਨਹੀਂ ਹੋਏ ਕਰੋੜ ਹੋਣ ਕਾਨ ਵੀ ਧਰਤੀ ਅਸਮਾਨ ਨੂੰ ਹੇਠਾਂ ਉੱਪਰੋਂ ਕਰ ਦੇਣ ਅਸੀਂ ਕੀ ਲੈਣਾ ਅਸੀਂ ਤੇ ਵੇਖਣਾ ਹੀ ਨਹੀਂ ਚਾਹਦੇ ਜਦੋਂ ਤੋ ਤੈਨੂੰ ਵੇਖਿਆ ਬਸ ਮਨ ਲੋ ਵੀ ਕੋਈ ਬੰਦਾ ਆ ਕੇ ਦੁਨੀਆ 'ਚ ਸੱਚੀ ਮੁੱਝੀ ਕਹੇ ਵੀ ਉਹ ਪਰਲੇ ਮੱਲੇ ਰੱਬ ਧਰਤੀ ਦੇ ਉੱਤੇ ਉੱਤਰ ਆਇਆ ਸੱਚੀ ਉਹ ਤਲੀ ਉੱਤੇ ਸਰੋਂ ਜਮਾ ਕੇ ਦਿਖਾ ਰਿਹਾ ਆ ਵੀ ਸੱਚ ਹੋ ਗਿਆ ਆ ਵੀ ਸੱਚ ਹੋ ਗਿਆ ਔਰ ਸੱਚੀ ਹੋ ਵੀ ਰਿਹਾ ਹੋਵੇ ਸਿੱਖ ਦਾ ਸਿਦਕ ਇੰਨਾ ਡ੍ਰਿੜ ਹੋਵੇ ਉਹ ਕਹੇ ਨਹੀਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮੈਨੂੰ ਇਹਦੇ ਲੜ ਲਾ ਕੇ ਕਹਿ ਗਏ ਸੀ ਤੇਰਾ ਰੱਬ ਸ੍ਰੀ ਗੁਰੂ ਗੰਬ ਸਾਹਿਬ ਹੈ ਜੇ ਧਰਤੀ ਤੇ ਸੱਚੀ ਵੀ ਰੱਬ ਆਇਆ ਤੇ ਮੈਨੂੰ ਉਹਦੀ ਲੋੜ ਨਹੀਂ ਮੇਰਾ ਤੇ ਰੱਬ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜ ਮੇਰਾ ਗੁਰੂ ਸੱਚ ਬੋਲਦਾ ਮੈਂ ਬਾਕੀ ਕਿਸੇ ਨੂੰ ਨਹੀਂ ਵੇਖਣਾ ਚਾਹੁੰਦਾ ਮੈਂ ਨਹੀਂ ਵੇਖਣਾ ਚਾਹੁੰਦਾ ਕਹਿੰਦੇ ਆਓ ਤੁਹਾਡੇ ਪ੍ਰਗਾਸ ਵਾਸਤੇ ਮੈਂ ਤੁਹਾਨੂੰ ਜੋਤ ਦੇ ਲੜ ਲਾ ਚੱਲਿਆ ਇਸੀਂ ਕਿਹਾ ਨਾ ਬਾਬਾ ਜੀ ਤੁਸੀਂ ਗਲਤ ਜੋਤ ਜਗਾਈ ਅਸੀਂ ਜਗਾਵਾਂਗੇ ਕੀ ਕਿਹਾ ਸੀ ਵੀ ਜਿਹੜੀ ਸਾਡੀ ਬਣਾਈ ਹੋਈ ਆ ਉਹ ਜ਼ਿਆਦਾ ਵਧੀਆ ਤੇਰੇ ਵਾਲੀ ਦਾ ਕੀ ਪਤਾ ਸਾਨੂੰ ਸਾਡਾ ਨਹੀਂ ਸਰਨਾ ਤੇਰੇ ਵਾਲੀ ਨਾਲ ਤੇ ਉਹਨੇ ਇਸ ਜੋਤ ਦੇ ਲੜ ਲਾ ਕੇ ਕਿਹਾ ਜਾਗਤ ਜੋਤ ਜਪੈ ਨਿਸਬਸ ਰੇਕ ਬਿਨਾ ਮਨ ਨੈਕ ਨਯਾਨਾ ਪੂਰਨ ਪ੍ਰੇਮ ਪ੍ਰਤੀਤ ਸਜਾ ਬਰਤ ਪੈਣੋ ਆਹ ਹੈ ਤੁਹਾਡੇ ਸਿੱਦਕ ਦੀ ਪਰਖ ਬਰਤ ਗੌਰ ਮੜੀ ਮਾਠ ਬੋਲੋ ਗੱਜ ਕੇ ਗੌਰ ਮੜੀ ਮਾਠ ਇਹ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ ਮੈਂ ਨਹੀਂ ਵਿੱਚ ਮੈਨੂੰ ਨਾ ਵਿੱਚ ਲਿਆਓ ਮਤ ਸੋਚਣਾ ਵੀ ਉਹ ਕਥਾ ਕਰਕੇ ਗਿਆ ਨਾਮ ਮੇਰਾ ਕੱਖ ਨਹੀਂ ਜਿਹਦੇ ਵਿੱਚ ਇਹ ਮਤ ਗਿਆਨ ਬਿਵੇਕ ਸਭ ਕੁਝ ਤੁਹਾਡਾ ਤੇ ਤੁਹਾਡੇ ਗੁਰੂ ਦਾ ਤੁਸੀਂ ਜਾਣੋ ਮੈਂ ਤਾਂ ਰੋਜੀ ਰੋਟੀ ਵਾਲਾ ਮੈਂ ਲਾਲਚੀ ਹੋ ਸਕਦਾ ਮੈਂ ਵਿਕਾਊ ਹੋ ਸਕਦਾ ਤੁਸੀਂ ਸਿੱਧਾ ਆਪਣੇ ਗੁਰੂ ਨਾਲ ਜੁੜਨਾ ਹੈ ਪਰ ਅਸੀਂ ਤੇ ਮਥਾਜ ਹੋ ਕੇ ਸਾਥ ਸੰਗਤ ਅਸੀਂ ਤੇ ਠੂਠਾ ਲੈ ਕੇ ਥਾਂ-ਥਾਂ ਤੇ ਪਤਾ ਨਹੀਂ ਕਿਦਾ ਕਿਦਾ ਇਹਦੇ ਵੀ ਸਿਰ ਤੇ ਹੱਥ ਰੱਖ ਦੋ ਇਹਦੇ ਵੀ ਸਿਰ ਤੇ ਹੱਥ ਰੱਖ ਦੋ ਉਹਨੂੰ ਕਹੋ ਸਿਰ ਤੇ ਹੱਥ ਰੱਖੇ ਤੇ ਜਿੱਦ ਦਿਨ ਉਹਨੇ ਸਿਰ ਤੇ ਹੱਥ ਰੱਖਿਆ ਨਾ ਫਿਰ ਨਹੀਂ ਡੋਲਦੇ ਸਾਥ ਸੰਗਤ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇਵ ਜੀ ਜੇ ਨਹੀਂ ਨਾ ਟੇਕਰਿਆ ਤੇ ਫਿਰ ਤ੍ਰਿਗ ਸਿਰ ਜੋ ਗੁਰਨਾ ਨਿਵੈ ਗੁਰਨ ਲੱਗਿਆ ਨਾ ਚਰਨੀ ਤ੍ਰਿਗ ਲੋਇਣ ਗੁਰਦਰਸ ਬਿਨ ਪਿਖੇ ਪਰ ਤਰਨੀ ਰੰਗ ਤਮਾਸ਼ੇ ਚਮੜਾ ਹੀ ਵੇਖੀ ਜਾ ਰਿਆ ਜ਼ਿੰਦਗੀ ਚ ਤ੍ਰਿਗ ਸਰਵਨ ਉਪਦੇਸ਼ ਬਿਨ ਸੁਣ ਸੁਰਤ ਨਾ ਧਰਨੀ ਤ੍ਰਿਗ ਜੇਬਾ ਗੁਰ ਸ਼ਬਦ ਬਿਨ ਹੋਰ ਮੰਤਰ ਸਿਮਰਨੀ ਮੈਂ ਫੁਲਾਣੇ ਦਾ ਮੰਤਰ ਲਿਆ ਹੋਇਆ ਗੁਰੂ ਦੇ ਸ਼ਬਦ ਨਾਲ ਟੁੱਟਿਆ ਭਟਕਰਿਆ ਬੰਦਾ ਵਿਣ ਸੇਵਾ ਤ੍ਰਿਗ ਹੱਥ ਪੈਰ ਹੋਰ ਨੇਹ ਫਲ ਕਰਨੀ ਹੋਰ ਨੇਹ ਫਲ ਬਾਕੀ ਕਰਨੀ ਨੂੰ ਫਲ ਨਹੀਂ ਹੋ ਲੱਗਣਾ ਸੱਜਣਾ ਆ ਸਿਰ ਗੁਰੂ ਦੇ ਚਰਨਾ ਚ ਰੱਖ ਤੇ ਗੁਰ ਕਹਿਆ ਸਾਕਾਰ ਕਮਾਵੋ ਗੁਰ ਕੀ ਕਰਨੀ ਕਾਹੇ ਤਾਬੋ ਕਨੂੰ ਭਜਦਾ ਗੁਰੂ ਦੀ ਕਰਨੀ ਤੋਂ ਬਈ ਗੁਰੂ ਉਹੀ ਆ ਭਾਈ ਉਹ ਦਿਆਲੂ ਆ ਉਹ ਮਿਹਰਬਾਨੀ ਆ ਕਦੀ ਪੁਛ ਕੇ ਵੇਖੋ ਨਾ ਮਾਤਾ ਸੁਲਖਣੀ ਨੂੰ ਕਹਿੰਦੀ ਨਾਂ ਦੀ ਸੁਲੱਖਣੀ ਆ ਵੈਸੇ ਮਹਾਰਾਜ ਮੈਂ ਸਖਣੀ ਆ। ਇਹੀ ਕਿਹਾ ਸੀ ਨਾ ਜੀ। ਗੁਰੂ ਸਾਹਿਬ ਕਹਿੰਦੇ ਸਖਣੀ ਕਿਉਂ ਆ? ਪਰ ਗੁਰਸਿੱਖ ਮਿਲ ਗਏ ਸੀ ਨਾ। ਗੁਰਸਿੱਖ ਮਿਲੇ ਭਾਈ ਗੁਰਦਾਸ ਜੀ ਵਰਗੇ ਤੇ ਨਰਾਸ਼ ਹੋਈ ਸੁਲੱਖਣੀ ਨੂੰ ਪੁੱਛਦੇ ਨੇ ਨਮੋਸ਼ੀ ਨਰਾਸ਼ਤਾ ਉਦਾਸੀ ਕਿਉਂ? ਕਹਿੰਦੇ ਮੈਨੂੰ ਸਾਰਿਆਂ ਨੇ ਕਿਹਾ ਤੂੰ ਸਖਣੀ ਆ ਤੂੰ ਸਖਣੀ ਆ ਕੱਖ ਨਹੀਂ ਤੇਰੀ ਝੋਲੀ 'ਚ। ਤੇਰੀ ਤਕਦੀਰ 'ਚ ਹੀ ਨਹੀਂ ਲਿਖਿਆ ਹੋਇਆ। ਤੇ ਗੁਰਸਿੱਖ ਨੇ ਗੁਰੂ ਦਾ ਰਾਹ ਦਿਖਾਇਆ ਸਿਦਕ ਬਨਾਇਆ ਕਿ ਤਕਦੀਰਾਂ ਲਿਖਣ ਵਾਲਾ ਲੋਕ ਪਰਲੋਕ ਦਾ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਹੈ ਜਾਂ ਸਿਦਕ ਨਾ ਕਹਿ ਕਿ ਤਕਦੀਰਾਂ ਲਿਖਣ ਵਾਲਿਆ ਲਿਖ ਤੂੰ ਇਨਾ ਨਿਸਚਾ ਇਨਾ ਟਲ ਵਿਸ਼ਵਾਸ ਆਇਆ ਭਰੋਸਾ ਕਿ ਮੈਂ ਤੇ ਲਿਖਾ ਕੇ ਮੜੂ ਤੇਰੇ ਕੋਲੋਂ ਕਿਉਂ ਨਹੀਂ ਦਵੇਂਗਾ ਤੂੰ ਮਾਦੋ ਐਸੀ ਬਣਾ ਤੁਮ ਸੰਗੇ ਆਪ ਨਾ ਦੇਵੋ ਮੈਂ ਇਦਾਂ ਦਾ ਤੇਰੇ ਨਾਲ ਯਾਰੀ ਪਾਵਾਂਗਾ ਪਿਓ ਦੀ ਜੇਬ ਚੋਂ ਖੋਹ ਕੇ ਜਿਵੇਂ ਬੱਚਾ ਲੈ ਕੇ ਜਾਂਦਾ ਉਹਨੂੰ ਚੋਰ ਥੋੜਾ ਕਹਿੰਦੇ ਆ ਦਾਵਾ ਹੁੰਦਾ ਆਪਣਾ ਦੇਵਤਾ ਲੈਵੋ ਮੰਗੇ ਗੁਰਸਿੱਖ ਮਿਲੇ ਤੇ ਉਹਨੇ ਰਾਹ 'ਚ ਇਹ ਨਹੀਂ ਕਿਹਾ ਵੀ ਮੇਰਾ ਡੇਰਾ ਹੈਗਾ ਤੂੰ ਉੱਥੇ ਆ ਜੀ ਬੀਬੀ ਮੈਂ ਪੁੱਤ ਦੇਵਾਂਗਾ ਕਹਿੰਦੇ ਨਾ ਤਕਦੀਰਾਂ ਲਿਖਣ ਵਾਲਾ ਹੋਈ ਓ ਜਾ ਉਹਨੂੰ ਕਹੇ ਮਹਾਰਾਜ ਹੱਸ ਪਏ ਵਾਹ ਵਾਹ ਸਿਦਕ ਸਿਦਕ ਵੇਖ ਕੇ ਟੁੱਟ ਪੈਂਦਾ ਜੀ ਫਿਰ ਕਾ ਸਹੀ ਸਿਰਕਦਾ ਜੇ ਬਖਸ਼ਿਸ਼ਾਂ ਨਾਲ ਝੋਲੀ ਭਰਨੀ ਹੈ ਗੁਰੂ ਉਹੀ ਹੈ ਜਿਹੜਾ ਸਖਣੀਆਂ ਨੂੰ ਸਲਖਣੀਆਂ ਬਣਾ ਦਿੰਦਾ ਨਾ ਜਿਹੜਾ ਕੰਗਾਲਾਂ ਨੂੰ ਸ਼ਹਿਨਸ਼ਾ ਬਣਾ ਦਿੰਦਾ ਪਰ ਇਹ ਖਿਆਲ ਰੱਖੀ ਕਿ ਮੱਥਾ ਟਿਕ ਜਾਏ ਸਿਰ ਟਿਕ ਜਾਏ ਇਹ ਰੁਲਦਾ ਨਾ ਫਿਰੇ ਥਾਂ ਥਾਂ ਇਹ ਗੁਰੂ ਦੀ ਅਮਾਨਤ ਹੈ ਇਹ ਗੁਰੂ ਦੇ ਚਰਨਾਂ 'ਚ ਭੇਟ ਹੋਇਆ ਗੁਰੂ ਦੇ ਚਰਨਾਂ 'ਚ ਦੁਕਾਨ ਤੋਂ ਖਰੀਦਿਆ 4 ਗੱਜ ਕੱਪੜਾ ਭੇਟ ਹੋ ਜੇ ਨਾ ਤੇ ਰੁਮਾਲਾ ਸਾਹਿਬ ਕਹਿਣ ਲੱਗ ਪੈਂਦੇ ਆ ਕਿਸੇ ਦੇ ਪੈਰਾਂ ਚ ਨਾ ਪੈ ਜੇ ਇਹ ਬਹੁਤ ਅਮੋਲਕ ਚੀਜ਼ ਐ ਜਿਹੜੀ ਗੁਰੂ ਦੇ ਚਰਨਾਂ ਚ ਭੇਟ ਹੋਈ ਐ ਇਹ ਤੇਰੇ ਕੋਲ ਹੁਣ ਗੁਰੂ ਦੀ ਅਮਾਨਤ ਐ ਇਹਨੂੰ ਹੁਣ ਹੋਰ ਕਿਸੇ ਦੇ ਅੱਗੇ ਨਾ ਰੱਖਦਾ ਫਿਰ ਭਾਈ ਸਿਦਕ ਨਾ ਡੋਲੇ ਸਾਧ ਸੰਗਤ ਗੁਰੂ ਦਿਆਲ ਸਤਗੁਰ ਸਦਾ ਦਿਆਲ ਹੈ ਭਾਈ ਵਿਣ ਭਾਗਾ ਕੀਆ ਪਾਈ ਐ ਏਕ ਨਦਰ ਕਰ ਵੇਖਿਆ ਸਭ ਉਪਰ ਜਿਹਾ ਭਾਉ ਤੇ ਹਾ ਫੜ ਪਾਈ ਹੈ ਗੱਲ ਤੇ ਤੇਰੀ ਭਾਵਨਾ ਤੇ ਆ ਉਹਦੀ ਦਇਆਲਤਾ ਚ ਕਿਤੇ ਕਾਣੀ ਵੰਡਨੀਓ ਕਿਤੇ ਕੋਈ ਫਰਕ ਨਹੀਂ ਜੇ ਉਹਦੀ ਦਇਆਲਤਾ ਵਿੱਚ ਤੇ ਗੁਰੂ ਉਦਾਂ ਹੀ ਮਿਹਰਬਾਨ ਹੈ ਜੁਗ ਗੁਜਰ ਜਾਨ ਗੁਰੂ ਦੇ ਬਿਰਦ ਚ ਫਰਕ ਨਹੀਂ ਪੈਣਾ ਸਾਨੂੰ ਮੰਗਣਾ ਆ ਜੇ ਤੇ ਇੱਕੋ ਹੀ ਚੀਜ਼ ਮੰਗੀ ਹੈ ਮਹਾਰਾਜ ਸਿਦਕ ਨਾ ਡੋਲੇ ਪਰੋਸਾ ਨਾ ਡੋਲੇ ਜੇ ਤੂੰ ਟੁੱਠਾ ਕਿਰਪਾ ਨਿਧਾਨ ਨਾ ਦੂਜਾ ਵਿਚਾਰ ਕਿਉਂ ਤੱਕਣ ਜੀ ਖਸਮ ਤੋਂ ਬਿਨਾ ਸੌ ਤੋਂ ਬਿਨਾ ਸੁਹਾਗਣ ਕਿਉਂ ਕਿਸੇ ਨੂੰ ਹੋਰ ਰੱਖਾਂ ਨਾ ਤੱਕੇ ਜੇ ਤੂੰ ਟੁੱਠੇ ਕਿਰਪਾ ਨਿਧਾਨ ਨਾ ਦੂਜਾ ਵਿਚਾਰ ਇहां ਪਾਈ ਮੂੰ ਦਾਤੜੀ ਨਿਤ ਹਿਰਦੈ ਰੱਖਾਂ ਸੁਮਾ ਤੇ ਫੇਰ ਕਵਾਂਗੇ ਗੁਰ ਮੇਰਾ ਸੰਗ ਕਿਤੇ ਦੂਰ ਛੱਡਦਾ ਹੀ ਨਹੀਂ ਸਾਨੂੰ ਸਾਥ ਸੰਗ ਮਹਾਰਾਜ ਤੁਹਾਡੇ ਸਾਰਿਆਂ ਤੇ ਦਇਆ ਕਰਨ ਇੱਕ ਚੌਂਕੀਦਾਰਾ ਜਿਹੜਾ ਸਾਰੀ ਦੁਨੀਆ ਚ ਕਰਨਾ ਮੈਂ ਆਪਣਾ ਧਰਮ ਸਮਝਦਾ ਕਿ ਜਿਹੜੀ ਧਰਤੀ ਤੋਂ ਮੈਂ ਆਇਆ ਭਾਗਾਂ ਵਾਲਿਓ ਤੁਹਾਨੂੰ ਉਹਦਾ ਸੁਨੇਹਾ ਹੈ ਮੈਂ ਯਾਦ ਦਵਾ ਦਿਆਂ ਤੁਸੀਂ ਉਸ ਧਰਤੀ ਦੇ ਕਰਜ਼ਦਾਰ ਹੋ ਤੁਹਾਡੇ ਸਿਰ ਤੇ ਉਹ ਧਰਤੀ ਦਾ ਕਰਜ਼ਾ ਹੈ ਤੁਹਾਡੇ ਸੁੱਖ ਤੁਹਾਡੀਆਂ ਚੈਨ ਦੀਆਂ ਰਾਤਾਂ ਆਰਾਮ ਸੁੱਖ ਨੀਂਦਰਾ ਤੁਹਾਡੇ ਘਰਾਂ ਦੇ ਹਾਸੇ ਕਿਲਕਾਰੀਆਂ ਖੁਸ਼ੀਆਂ ਤੁਹਾਡੇ ਪੁੱਤਾਂ ਦੀਆਂ ਧੀਆਂ ਦੀਆਂ ਬਰਾਤਾਂ ਸ਼ਾਦੀਆਂ ਉਹ ਮੇਰੇ ਸਤਿਗੁਰ ਜੀ ਨੇ ਆਪਣੇ ਲਾਲਾਂ ਦੀਆਂ ਖੁਸ਼ੀਆਂ ਨੂੰ ਨੀਹਾਂ ਤੇ ਦਫਨ ਕਰਾਇਆ ਉਹਨਾਂ ਦੇ ਹਾਸਿਆਂ ਨੂੰ ਧਰਤੀ ਹੇਠਾਂ ਦਫਨ ਕਰਾਇਆ ਉਹਨਾਂ ਨੇ ਭੁੱਖੀਆਂ ਰਾਤਾਂ ਕੱਟੀਆਂ ਸੀਤ ਰਾਤਾਂ ਪਿੰਡੇ ਤੇ ਝੱਲੀਆਂ ਤੇ ਫੇਰ ਸਾਡੇ ਪੁੱਤਾਂ ਦੀਆਂ ਬਰਾਤਾਂ ਚੜੀਆਂ ਸਾਸ ਜੀ ਉਹ ਕਰਜ਼ਾ ਕਦੀ ਨਹੀਂ ਉਤਰਨਾ ਆਪਣੀਆਂ ਸੁਰਤਾਂ ਵਿੱਚ ਬਸ ਯਾਦ ਕਰ ਲਿਆ ਕਰੋ ਸੌਣ ਲੱਗਿਆ ਨਾ ਜਦੋਂ ਸੋਹਣੇ ਜਿਹੇ ਬਿਸਤਰੇ ਤੇ ਸੌਂਦੇ ਵਾਹਿਗੁਰੂ ਤੁਹਾਨੂੰ ਸਕੂਨ ਸ਼ਾਂਤੀ ਸੁੱਖ ਦੇਵੇ ਜਦੋਂ 36 ਪਦਾਰਥ ਦੁਨੀਆ ਦੇ ਆਪਣੇ ਬੱਚਿਆਂ ਦੇ ਮੂੰਹ ਚ ਪਾਉਂਦੇ ਹੋ ਉਦੋਂ ਜ਼ਰੂਰ ਚੇਤੇ ਕਰਿਆ ਕਰੋ ਮੇਰੇ ਕਲਗੀਆਂ ਵਾਲੇ ਸਾਹਿਬ ਦੇ ਲਾਲਾਂ ਨੂੰ ਭੋਜਨ ਨਹੀਂ ਸੀ ਮਿਲਿਆ ਅਸੀਂ ਉਹਨਾਂ ਦੀ ਕਮਾਈ ਖਾ ਰਹੇ ਹਾਂ ਮਹਾਰਾਜ ਸਾਰਿਆਂ ਦੇ ਘਰਾਂ 'ਚ ਸਿੱਖੀ ਬਖਸ਼ਣ ਸਿਦਕ ਬਖਸ਼ਣ ਭਰੋਸਾ ਬਖਸ਼ਣ ਤੁਸੀਂ ਮਾਣ ਦਿੰਦੇ ਹੋ ਤੁਹਾਡਾ ਧੰਨਵਾਦ ਹੈ ਇਦਾਂ ਹੀ ਜੁੜੇ ਰਹੋ ਤੁਹਾਡੇ ਚ ਏਕਤਾ ਇਤਫਾਕ ਆਵੇ ਨਿਮਰਤਾ ਆਵੇ ਗੁਰੂ ਦਾ ਪ੍ਰੇਮ ਆਵੇ ਸਾਰਿਆਂ ਦੇ ਹਿਰਦੇ ਚ ਇਦਾਂ ਹੀ ਸੰਗਤਾਂ ਗੁਰੂਕੀਆਂ ਜੁੜੀਆਂ ਰਹਿਣ ਜੀ ਮੇਰੀਆਂ ਭੁੱਲਾਂ ਬਖਸ਼ੀਆਂ ਅਸੀਸ ਦੇਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ